Punjab ਦੇ ਵਿੱਚ Akaal ਮੂਵੀ ਦਾ ਲਗਾਤਾਰ ਵਿਰੋਧ ਹੋ ਰਿਹਾ। ਸਿੱਖ ਜਥੇਬੰਦੀਆਂ ਵੱਲੋਂ ਜਲੰਧਰ ਦੇ ਵਿੱਚ ਵੀ ਵਿਰੋਧ ਕੀਤਾ ਗਿਆ। ਮੇਰੇ ਨਾਲ ਮੌਜੂਦ ਹੈ ਆਵਾਜ਼ੇ ਕੌਮ ਦੇ ਬੁਲਾਰੇ ਤੇ ਪ੍ਰਧਾਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਤੁਸੀਂ ਜਿਹੜਾ ਵਿਰੋਧ ਕਰ ਰਹੇ ਹੋ ਨਾ, ਦੁਬਿਧਾ ਦੇ ਵਿੱਚ ਸਿੱਖ ਕੌਮ ਹੈ ਕਿ ਵਿਰੋਧ ਕਿਉਂ ਹੋ ਰਿਹਾ, ਕਿਉਂਕਿ ਕੋਈ ਵੀ ਕਲੀਅਰ ਨਹੀਂ ਕਰ ਰਿਹਾ ਕਿ ਵਿਰੋਧ ਕਾਹਦਾ ਕਰ ਰਹੇ ਅਸੀਂ।
ਦੇਖੋ, ਪਹਿਲੀ ਤੇ ਗੱਲ ਹੈ, ਇਹ ਵਿਰੋਧ ਕਿਸੇ ਪਰਸਨੈਲਿਟੀ ਦਾ ਨਹੀਂ ਹੈ, ਕਿਸੇ ਐਦਾਂ ਅਦਾਰੇ ਦਾ ਨਹੀਂ ਹੈਗਾ। ਇਹ ਵਿਰੋਧ ਸਿਧਾਂਤਕ ਆ। ਜਿਹੜੀ ਚੀਜ਼ ਵੀ ਸਿੱਖੀ ਸਿਧਾਂਤਾਂ ਦੇ ਅਨੁਕੂਲ ਨਹੀਂ ਚੱਲੂਗੀ, ਅਸੀਂ ਹਮੇਸ਼ਾ ਉਹਦਾ ਵਿਰੋਧ ਕਰਦੇ ਆਏ ਹਾਂ, ਕਰ ਰਹੇ ਹਾਂ ਤੇ ਕਰਦੇ ਰਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਅਸੀਂ ਇਹ ਇਸ ਟਾਈਪ ਦੀਆਂ ਜਿਹੜੀਆਂ ਮੂਵੀਆਂ ਹੈਗੀਆਂ, ਜਿਹੜੀਆਂ ਸਿੱਖੀ ਸਿਧਾਂਤਾਂ ਨੂੰ ਢਾਹ ਲਾਉਂਦੀਆਂ, ਇਹ ਜਦੋਂ ਇਹਨਾਂ ਦੀ ਪਿਰਤ ਸ਼ੁਰੂ ਹੋਈ ਸੀ, ਅਸੀਂ ਉਦੋਂ ਵੀ ਵਿਰੋਧ ਕੀਤਾ ਸੀ, ਅਸੀਂ ਅੱਜ ਵੀ ਕਰ ਰਹੇ ਹਾਂ ਤੇ ਫਿਊਚਰ 'ਚ ਵੀ ਕਰਾਂਗੇ।
ਤੇ ਵਿਰੋਧ ਹੀ ਹੁੰਦਾ ਰਹੇਗਾ, ਫਿਰ ਪੰਥ ਕਿੱਥੇ ਜਾਊਗਾ? ਵਿਰੋਧ ਨਾਲ ਕੋਈ ਫਾਇਦਾ ਨਹੀਂ ਹੋ ਰਿਹਾ, ਸਿੱਖ ਧਰਮ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਲਗਾਤਾਰ ਮੂਵੀਆਂ ਆ ਰਹੀਆਂ ਨੇ, ਆਪਣੀ ਮਰਜ਼ੀ ਨਾਲ ਪਹਿਰਾਵੇ ਪਾਏ ਜਾਂਦੇ, ਜੋ ਬਾਣਾ ਨਿਹੰਗ ਸਿੰਘਾਂ ਦਾ ਉਹ ਨਹੀਂ ਦਿਖਾਇਆ ਜਾ ਰਿਹਾ। ਵਿਰੋਧ ਹੀ ਕਰਦੇ ਰਵਾਂਗੇ ਅਸੀਂ।
ਨਹੀਂ, ਇਹਦੇ ਉੱਤੇ ਅਸੀਂ ਬਕਾਇਦਾ ਇੱਕ ਪੈਨਲ ਖੜਾ ਕਰ ਰਹੇ ਹਾਂ। ਬਹੁਤ ਜਲਦ ਮਾਲਕ ਕਿਰਪਾ ਕਰੇ, ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਦਾ ਸਦਕਾ ਇਹਦਾ ਇੱਕ ਪਰਮਾਨੈਂਟ ਸੋਲੂਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ। ਪੂਰੇ ਪੰਥ ਦੇ ਵਿੱਚ ਉਹ ਸੁਹਿਰਦ ਜਿਹੜੇ ਸਿਰੇ ਆ ਉਹ ਜੋੜ ਕੇ ਬੈਠ ਕੇ ਤੇ ਇਹਦਾ ਇੱਕ ਪੱਕਾ ਸੋਲੂਸ਼ਨ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਅਸੀਂ ਨਾਲ ਨਾਲ।
ਲਗਭਗ ਦੋ ਦਹਾਕਿਆਂ ਤੋਂ ਦੇਖਦੇ ਆ ਰਹੇ ਕਿ Punjab ਦੇ ਵਿੱਚ ਸੈਂਸਰ ਬੋਰਡ ਨਹੀਂ, ਖਾਸ ਕਰਕੇ ਸਿੱਖ ਧਰਮ ਦੀਆਂ ਜਿਹੜੀਆਂ ਲੈ ਕੇ ਚੀਜ਼ਾਂ ਨੂੰ ਵਿਰੋਧ ਨਹੀਂ, ਉਹਦੇ ਉੱਤੇ ਸੈਂਸਰ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਕੀ ਕਾਰਨ ਹੈ? ਕਿਉਂ ਇੰਨਾ ਸਮਾਂ ਲੱਗ ਰਿਹਾ? ਲਗਾਤਾਰ ਇਹ ਲੋਕ ਜਿਹੜੇ ਕਲਾਕਾਰ ਨੇ ਫਿਲਮਾਂ ਦਿਖਾ ਰਹੇ ਨੇ, ਪਹਿਲਾਂ ਵੀ ਫਿਲਮਾਂ ਆਈਆਂ, ਹੁਣ ਵੀ ਆਈਆਂ, ਆ ਵੀ ਰਹੀਆਂ ਨੇ।
ਅਸਲ 'ਚ ਕੀ ਹੈ ਨਾ, ਜਿਹੜੀਆਂ ਵੀ ਇਹ ਫਿਲਮਾਂ ਬਣੀਆਂ ਨੇ ਨਾ, ਇਹਨਾਂ ਨੇ ਨਾ ਇਹਨੂੰ ਜਦੋਂ ਵੀ ਲਾਂਚ ਕੀਤਾ ਤਾਂ ਤੁਸੀਂ ਇੱਕ ਚੀਜ਼ ਨਾ ਕਾਮਨ ਦੇਖੋਗੇ ਕਿ ਇਹ ਨਾ ਕੁਝ ਸ਼ਖਸੀਅਤਾਂ ਨੂੰ, ਜਿਨ੍ਹਾਂ ਨੂੰ ਕਹਿ ਲਓ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਲੋਕ ਜਾਣਦੇ ਨੇ ਨਾ, ਉਹਨਾਂ ਨੂੰ ਇਹ ਸੈਲੀਬ੍ਰਿਟੀਆਂ ਦੇ ਰੂਪ ਦੇ ਵਿੱਚ ਉੱਥੇ ਪੇਸ਼ ਕਰਕੇ ਇੱਕ ਫਿਲਮ ਦਿਖਾਉਂਦੇ ਆ।
ਜੀ
ਉਹ 'ਚ ਸੌ ਡੇਢ ਸੌ ਬੰਦਾ ਹੁੰਦਾ ਆ। ਉਹਨਾਂ ਵਿੱਚ ਉਹ ਬੰਦੇ ਜਾ ਕੇ ਇਹਨਾਂ ਚੀਜ਼ਾਂ ਨੂੰ ਪ੍ਰਵਾਨਗੀ ਦਿੰਦੇ ਆ ਜਿਨ੍ਹਾਂ ਦੀ ਪੰਥ ਦੇ ਉੱਤੇ ਕੋਈ ਸਮਝ ਨਹੀਂ ਹੈ, ਜਿਹਨਾਂ ਨੂੰ ਸਿੱਖੀ ਦੇ ਉੱਤੇ ਕੋਈ ਸਮਝ ਨਹੀਂ ਹੈ। ਇੱਕ ਬੀਬੀ ਹੈਗੀ ਆ, ਉਹਦਾ ਨਾਂ ਅਗਰ ਮੈਂ ਸਹੀ ਲਵਾਂ ਸਿਮਰਨ ਕੌਰ ਜਾਂ ਇੱਦਾਂ ਕੋਈ ਨਾਂ ਹੈਗਾ। ਮੰਨ ਕੇ ਚੱਲੋ ਉਹਦੀ ਸੋਸ਼ਲ ਮੀਡੀਆ ਦੇ ਆਈਡੀ ਤੇ ਜਾਂ ਇੰਸਟਾਗ੍ਰਾਮ ਦੀ ਆਈਡੀ ਦੇ ਉੱਤੇ ਉਹਦੇ ਪੰਜਾਹ ਹਜ਼ਾਰ ਫੋਲੋਅਰ ਨੇ। ਹੁਣ ਜੇ ਉਹਦੇ ਪੰਜਾਹ ਹਜ਼ਾਰ ਫੋਲੋਅਰ ਨੇ ਤੇ ਉਹ ਸਰਟੀਫਾਈਡ ਥੋੜ੍ਹੀ ਹੋ ਗਈ ਕਿ ਉਹ ਸਾਨੂੰ ਸਿੱਖਾਂ ਨੂੰ ਦੱਸੂਗੀ ਕਿ ਕੀ ਦੇਖਣਾ ਤੇ ਕੀ ਨਹੀਂ ਦੇਖਣਾ। ਸੋ ਜਿਹੜੀ ਇਹ ਸਰਟੀਫਿਕੇਸ਼ਨ ਦੇਣ ਵਾਲਾ ਕੰਮ ਚੱਲਿਆ ਹੈ ਨਾ, ਜਿਹੜੇ ਇਹੋ ਜਿਹੇ ਬੰਦੇ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਉੱਤੇ ਸੋਚਦੇ ਨੇ ਸਾਡੇ ਫੋਲੋਅਰਸ ਨੇ ਤੇ ਅਸੀਂ ਸਿੱਖੀ ਨੂੰ ਦੱਸਾਂਗੇ ਕਿ ਸਿੱਖ ਰੋਲ ਮਾਡਲ ਕਿਹੋ ਜਿਹੇ ਹੋਣੇ ਚਾਹੀਦੇ ਆ। ਪਹਿਲਾਂ ਤਾਂ ਇਹ ਆਪਣੇ ਆਪ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਵੇਖਣ ਕਿ ਇਹਨਾਂ ਦਾ ਕੀ ਸਿੱਖੀ ਨੂੰ ਦੇਣ ਆ, ਕੀ ਸਿੱਖੀ ਇਹਨਾਂ ਦੇ ਨਾਲ ਵਾਸਤਾ ਆ, ਔਰ ਇਹ ਲੋਕ ਕੌਣ ਹੁੰਦੇ ਆ, ਕੀ ਅਧਿਕਾਰ ਹੈ ਇਹਨਾਂ ਨੂੰ ਸਾਨੂੰ ਦੱਸਣ ਦਾ ਕਿ ਸਿੱਖੀ ਕਿਸ ਤਰੀਕੇ ਨਾਲ ਸਿਨੇਮਾ ਘਰਾਂ 'ਚੋਂ ਪੇਸ਼ ਹੋਣੀ ਹੈ। ਜਿਹੜੀ ਪਰਦੇ ਵਾਲੀ ਦੁਨੀਆ ਨਾ, ਇਹ ਨਾਟਕ ਚੇਟਕ ਦੀ ਦੁਨੀਆ। ਜਿਹੜਾ ਸਿੱਖੀ ਦਾ ਮੇਨ ਸਰੋਤ ਹੈ ਉਹ ਸ਼ਬਦ ਗੁਰੂ ਹੈ। ਸ਼ਬਦ ਗੁਰੂ ਦੇ ਜ਼ਰੀਏ ਅਸੀਂ ਜਿਹੜਾ ਸਾਖੀਆਂ ਦੇ ਵਿੱਚੋਂ ਧਰਮ ਦੇ ਜਿਹੜੇ ਸ਼ਬਦ ਤੋਂ ਬਾਹਰਲੇ ਪਹਿਲੂ ਆ, ਜਿਹਨੂੰ ਅਸੀਂ ਕਹਿੰਦੇ ਆ ਇਤਿਹਾਸ ਜਾਂ ਸਾਡਾ ਜਿਹੜਾ ਵੀ ਪਿੱਛੇ ਜੋ ਬੀਤਿਆ ਉਹਦੇ ਬਾਰੇ ਜੋ ਅਸੀਂ ਜਾਣਨਾ ਚਾਹੁੰਦੇ ਆ, ਸਾਖੀ ਰੂਪ 'ਚ ਹੀ ਪੜ੍ਹਦੇ ਆ।
ਸਾਡੇ ਕੋਲ ਆਪਣੇ ਗ੍ਰੰਥ ਨੇ, ਉਹਨਾਂ ਦੇ ਵਿੱਚੋਂ ਅਸੀਂ ਸ਼ਬਦ ਦੇ ਜ਼ਰੀਏ ਹੀ ਸਾਰਾ ਕੁਝ ਜਾਣ ਰਹੇ ਹਾਂ। ਅੱਜ ਤੱਕ ਸਾਢੇ ਪੰਜ ਸੌ ਸਾਲ ਹੋ ਗਏ ਸਿੱਖੀ ਦੀ। ਹੁਣ ਜਿਹੜੀ ਇਸ ਵੇਲੇ ਦਸ਼ਾ ਆ, ਜਦੋਂ ਇਹ ਸਿਨੇਮਾ ਘਰ ਜਦੋਂ ਬਣ ਗਏ ਆ, ਜਦੋਂ ਇਹਨਾਂ ਦੇ ਜ਼ਰੀਏ ਸਿੱਖੀ ਦੇਖਣ ਲੱਗ ਪਏ ਲੋਕੀ, ਉਹ ਤੁਸੀਂ ਵੇਖ ਲਓ ਤੇ ਉੱਨੀ ਸੌ ਚੁਰਾਸੀ ਤੋਂ ਪਹਿਲੇ ਵਾਲਾ ਤੁਸੀਂ ਸਿਸਟਮ ਵੇਖ ਲਓ, ਤੁਹਾਨੂੰ ਫਰਕ ਪਤਾ ਲੱਗ ਜੂਗਾ ਕਿ ਅੱਜ ਕਿੱਥੇ ਖੜੇ ਆ ਆਪਾਂ ਤੇ ਉਦੋਂ ਕਿੱਥੇ ਖੜੇ ਸੀਗੇ। ਉਦੋਂ ਤੇ ਅਸੀਂ ਅਠਾਰ੍ਹਵੀਂ ਸਦੀ ਦੇ ਜਿਹੜੇ ਰੋਲ ਸੀਗੇ ਉਹ ਵੀਹਵੀਂ ਸਦੀ 'ਚ ਦਿਖਾ ਦਿੱਤੇ ਆ, ਤੇ ਅੱਜ ਜਿਹੜੇ ਆਪਣੇ ਆਪ ਨੂੰ ਕਹਿਣ ਡੇ ਕਿ ਅਸੀਂ ਅਠਾਰ੍ਹਵੀਂ ਸਦੀ ਸਿਨੇਮਾ ਘਰਾਂ 'ਚ ਵਿਖਾਉਣ ਲੱਗੇ ਆ, ਤੇ ਜਿਹੜੇ ਅੰਦਰ ਬੈਠੇ ਉਹਨਾਂ ਨੂੰ ਇਹ ਨਹੀਂ ਪਤਾ ਗੁਰਪ੍ਰੀਤ ਘੁੱਗੀ ਜਿਹੜਾ ਨਿਰੰਕਾਰੀਆਂ ਦਾ ਬੰਦਾ ਆ। ਸੋ ਉਹਨਾਂ ਦੇ ਵਿੱਚ ਜਿਹੜੀ ਮਨਸ਼ਾ ਆ ਉਹ ਸਪਸ਼ਟ ਆ ਕਿ ਉਹ ਸਿੱਖੀ ਨੂੰ ਢਾਹ ਲਾਉਣਾ ਚਾਹੁੰਦੇ ਆ, ਅਸੀਂ ਸਿੱਖੀ ਨੂੰ ਬਚਾਉਣਾ ਚਾਹੁੰਦੇ ਹਾਂ। ਇਸ ਕਰਕੇ ਇਹੋ ਜਿਹੀਆਂ ਮੂਵੀਆਂ ਜਿਹੜੀਆਂ ਉਹਨਾਂ ਨੂੰ ਪ੍ਰਵਾਨਗੀ ਨਹੀਂ ਦਿੰਦੇ ਆ। ਅਗਰ ਕੋਈ ਧਾਰਮਿਕ ਮੂਵੀ ਬਣਦੀ ਹੈ, ਉਹਦੇ ਲਈ ਇੱਕ ਪ੍ਰੋਪਰ ਸੈਂਸਰ ਬਣਦਾ ਆ। ਉਹ ਸੈਂਸਰ ਦੇ ਲਈ ਅਸੀਂ ਯਤਨਸ਼ੀਲ ਹਾਂ, ਅਸੀਂ ਕੋਈ ਉਹਦੇ ਲਈ ਕੰਮ ਕਰਨਾ ਹੁਣ ਸ਼ੁਰੂ ਕੀਤਾ ਆ। ਜਲਦ ਉਹਨੂੰ ਜਦੋਂ ਅਸੀਂ ਇੱਕ ਸ਼ਕਲ ਦੇ ਦਾਂਗੇ, ਫਿਰ ਤੁਹਾਡਾ ਇਹ ਵੀ ਜਿਹੜਾ ਕਹਿ ਲਓ ਸਾਡੇ ਤੇ ਇੱਕ ਤੁਸੀਂ ਦੋਸ਼ ਲਾਉਂਦੇ ਆ ਕਿ ਅਸੀਂ ਕਿਹੜੀਆਂ ਮੂਵੀਆਂ ਦੇਖਿਆ ਕਰੀਏ ਜਾਂ ਕਿੱਦਾਂ ਪ੍ਰਚਾਰ ਕਰੀਏ, ਉਹਦਾ ਵੀ ਅਸੀਂ ਤੁਹਾਨੂੰ ਜਲਦ ਹੱਲ ਦੇ ਦਿਆਂਗੇ।
ਨਹੀਂ, ਦੋਸ਼ ਦੀ ਗੱਲ ਨਹੀਂ, ਪ੍ਰੋਬਲਮ ਕੀ ਹੈ ਕਿ ਜਿਵੇਂ ਜਿਵੇਂ ਸਮਾਂ ਬਦਲਦਾ ਜਾ ਰਿਹਾ, ਅੱਜ ਦੇ ਜਿਹੜੇ ਨੌਜਵਾਨ ਸਿੱਖ ਨੇ ਉਹ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ। ਪ੍ਰਚਾਰ ਕਰਨ ਦਾ ਜੇ ਕੋਈ ਗੱਲ ਕਰੀਏ, ਸਿੱਖ ਧਰਮ ਪ੍ਰਚਾਰ ਕਮੇਟੀ ਕੋਲ ਨਹੀਂ ਸਮਾਂ ਹੈ, ਜੇ ਹੈ ਤੇ ਉਹ ਸਹੀ ਤਰੀਕੇ ਨਹੀਂ ਕਰ ਪਾ ਰਹੇ, ਉਹਨਾਂ ਨੂੰ ਲੜ ਨਹੀਂ ਲਾ ਰਹੇ। ਉਸ ਤੋਂ ਬਾਅਦ ਜੇ ਇੱਕ ਇਹ ਸਾਧਨ ਆਂਦਾ ਫਿਲਮ ਦਾ, ਕਿਉਂਕਿ ਕਹਿੰਦੇ ਕਲਾਕ੍ਰਿਤੀ ਜਾਂ ਚੱਲ ਚਰਿੱਤਰ ਹੁੰਦਾ ਨਾ, ਇਹ ਜਲਦੀ ਇਨਸਾਨ ਦੇ ਪੱਲੇ ਪੈ ਜਾਂਦਾ। ਇਹਦੇ ਲਈ ਤੁਹਾਨੂੰ ਨਹੀਂ ਲੱਗਦਾ ਕਿ ਜ਼ਰੂਰਤ ਹੋਣੀ ਚਾਹੀਦੀ ਹੈ? ਬਿਲਕੁਲ ਜੀ।
ਜੋ
ਗੁਰਬਾਣੀ 'ਚ ਫਰਮਾਨ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ। ਸੁਣਨ ਤੇ ਮੰਨਣ ਦੀ ਗੱਲ ਹੈ, ਦੇਖਣ ਦੀ ਕਿਤੇ ਨਹੀਂ ਹੁੰਦੀ। ਦੇਖਣ ਦੇ ਬਾਰੇ ਜਦੋਂ ਵੀ ਇਹ ਗੱਲ ਆਊਗੀ ਨਾ, ਤੇ ਉੱਥੇ ਮਿਲਦਾ ਬਾਬਾ ਬਿਕ ਦੇਖਿਆ ਸੰਸਾਰ। ਦੇਖਣ ਦੇ ਬਾਰੇ ਮਹਾਰਾਜ ਆਪ ਕਰੇ ਕਿ ਜਗ ਰਚਨਾ ਸਭ ਝੂਠ ਹੈ। ਤੇ ਇਸੇ ਕਰਕੇ ਮਹਾਰਾਜ ਨੇ ਜਦੋਂ ਇਹ ਪਿਰਤ ਨੂੰ ਪਾਈ, ਕਿਉਂਕਿ ਸਿਧਾਂਤ ਗੁਰੂ ਦੇ ਬਣਾਏ ਹੁੰਦੇ ਨਾ, ਤੋ ਇਸ ਸਿਧਾਂਤ ਦੇ ਵਿੱਚ ਮਹਾਰਾਜ ਨੇ ਸ਼ਬਦ ਦਾ ਪਸਾਰਾ ਕੀਤਾ। ਸ਼ਬਦ ਦੇ ਉੱਤੇ ਹੀ ਜਿਹੜਾ ਜਿਹੜਾ ਸਾਡਾ ਇਤਿਹਾਸ ਹੈ ਉਹ ਸਾਖੀ ਦੇ ਉੱਤੇ ਬੇਸ ਹੈ, ਸ਼ਬਦ ਦੇ ਉੱਤੇ ਹੀ ਆਧਾਰਿਤ ਸਾਡੀ ਗੁਰਬਾਣੀ ਹੈ। ਤੇ ਜਿਹੜਾ ਸਿੱਖ ਦਾ ਸਾਰਾ ਜ਼ਿੰਦਗੀ ਦਾ ਜੀਵਨ ਦਾ ਜਿਹੜਾ ਢੰਗ ਹੈ ਉਹ ਸਾਰਾ ਸ਼ਬਦ ਦੇ ਪਸਾਰੇ ਦੇ ਵਿੱਚੋਂ ਨਿਕਲਦਾ ਤੇ ਸ਼ਬਦ ਦੇ ਪਸਾਰੇ ਦੇ ਵਿੱਚ ਹੀ ਜਾ ਕੇ ਸਮੋ ਜਾਂਦਾ ਵਾ।
ਜਿਵੇਂ ਤੁਸੀਂ ਉਹਨੇ ਗੱਲ ਕੀਤੀ ਨਾ ਸਾਖੀਆਂ ਦੀ, ਬਿਲਕੁਲ ਮੈਨੂੰ ਵੀ ਯਾਦ ਆ, ਮੇਰੇ ਪਿਤਾ ਜੀ ਜਾਂ ਮਾਤਾ ਜੀ ਮੈਨੂੰ ਸਾਖੀਆਂ ਸੁਣਾਉਂਦੇ ਹੁੰਦੇ ਸੀ, ਪਰ ਅੱਜ ਦਾ ਸਮਾਂ ਕਿ ਸ਼ਾਇਦ ਸਾਖੀਆਂ ਵਾਲੇ ਬੁੱਕਸ ਨਹੀਂ ਮਿਲ ਰਹੀਆਂ। ਇਹ ਵੀ ਬੜੀ
ਮੈਂ ਨਾ ਮੈਂ ਤੁਹਾਨੂੰ ਦੱਸਦਾ, ਇਹਦੇ ਨੇ ਨਾ ਇੱਕ ਜਵਾਬ ਮੈਂ ਵੀ ਮੇਰੇ ਮਨ 'ਚ ਆਇਆ, ਕਿਉਂਕਿ ਨਾ ਸਾਡੇ ਮੇਰੇ ਛੋਟੇ ਛੋਟੇ ਬੱਚੇ ਆ, ਅਸੀਂ ਵੀ ਆਪਣੇ ਬੱਚਿਆਂ ਦੇ ਨਾਲ ਜਦੋਂ ਬੈਠੇ ਹੁੰਦੇ ਆ, ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਉਹਨਾਂ ਨੂੰ ਆਪਣੇ ਤੋਂ ਵਧੀਆ ਬਣਾਈਏ, ਕਿਉਂਕਿ ਜੋ ਕਮੀਆਂ ਸਾਡੇ 'ਚ ਰਹਿ ਗਈਆਂ ਅਸੀਂ ਆਪਣੇ ਬੱਚਿਆਂ 'ਚ ਨਹੀਂ ਦੇਖਣਾ ਚਾਹੁੰਦੇ।
ਜੀ ਜੀ ਬਿਲਕੁਲ ਜ਼ਰੂਰੀ ਹੈ
ਹੁਣ ਹੁੰਦਾ ਕੀ ਆ, ਤੁਸੀਂ ਨਾ ਇੱਕ ਚੀਜ਼ ਨਾ ਤੁਹਾਡੇ ਸਾਰਿਆਂ ਕੋਲ ਕਾਮਨ ਆ, ਤੁਸੀਂ ਜਿੰਨੇ ਵੀ ਮੇਰੇ ਭਰਾ ਮੈਨੂੰ ਸੁਣੋਗੇ ਇਸ ਮੀਡੀਆ ਦੇ ਮਾਧਿਅਮ ਨਾਲ, ਇੱਕ ਵਾਰ ਜ਼ਰੂਰ ਦੇਖਿਓ, ਜਦੋਂ ਤੁਸੀਂ ਕਿਸੇ ਵੀ ਰੀਲਸ ਦੇ ਉੱਤੇ ਹੁੰਦੇ ਆ, ਜਦੋਂ ਤੁਸੀਂ ਉਹਨਾਂ ਨੂੰ ਸਕਿਪ ਕਰਦੇ ਆ, ਜਿਹੜਾ ਸਵਾਈਪ ਕਰਨ ਦਾ ਤਰੀਕਾ ਹੁੰਦਾ ਨਾ, ਦੇਖੋ ਇਦਾਂ ਦਾ ਬਣਿਆ ਹੋਇਆ, ਉਹੀ ਤੁਹਾਡੇ ਮਾਈਂਡ ਦੇ ਲਈ ਨਾ ਤੁਹਾਨੂੰ ਮੇਰਾ ਆਨਸਰ ਮਿਲ ਜੂਗਾ ਉਹ 'ਚੋਂ ਕੀ ਮੈਂ ਕਹਿ ਰਿਹਾ।
ਜੀ। ਹਾਂਜੀ ਜੀ
ਜਦੋਂ ਤੁਸੀਂ ਸਵਾਈਪ ਕਰਦੇ ਨਾ, ਸਵਾਈਪ ਦਾ ਮਤਲਬ ਪਤਾ ਹੀ ਹੋਊਗਾ ਤੁਹਾਨੂੰ, ਸਵਾਈਪ ਦਾ ਮਤਲਬ ਹੁੰਦਾ ਇਹਨੂੰ ਕੱਢ ਦਿੱਤਾ, ਖਤਮ ਕਰ ਦਿੱਤਾ।
ਬਿਲਕੁਲ।
ਜਿਹੜਾ ਸਵਾਈਪ ਕਰਨ ਦਾ ਤਰੀਕਾ ਹੈ, ਇਹ ਸੋਸ਼ਲ ਮੀਡੀਆ ਜਾਂ ਜਿਹੜਾ ਵੀ ਸਿਨੇਮਾ ਜਾਂ ਜੋ ਵੀ ਅਸੀਂ ਡਿਜੀਟਲ ਦੇਖਦੇ ਹਾਂ, ਇਹ ਸਾਡੇ ਮਨ ਦੇ ਉੱਤੇ ਨਾ ਲਗਾਤਾਰ ਨਹੀਂ ਬਣਿਆ ਰਹਿੰਦਾ।
ਤੁਸੀਂ ਇਸ ਚੀਜ਼ ਨੂੰ ਨਾ ਮਹਿਸੂਸ ਕਰਨਾ ਹੁਣ ਜੋ ਮੈਂ ਕਹਿ ਰਿਹਾ ਜਿਹੜਾ ਵੀ ਤੁਸੀਂ ਰੀਲਸ ਦੇ ਵਿੱਚ ਤੀਹ ਸੈਕਿੰਡ ਜਾਂ ਇੱਕ ਮਿੰਟ ਦਾ ਬਣਿਆ ਸਿਸਟਮ ਬਣਿਆ, ਉਹਦਾ ਕਾਰਨ ਸਮਝੋ।
ਜੀ।
ਉਹ ਅਸਲ 'ਚ ਤੁਹਾਡੇ ਜਿਹੜਾ ਜ਼ਿਹਨ ਆ ਨਾ, ਉਹਨੂੰ ਇੱਕ ਜਗ੍ਹਾ ਸਥਿਰਤਾ ਨਹੀਂ ਦਿੰਦਾ, ਉਹ ਉਹ ਤੁਹਾਨੂੰ ਕਦੀ ਉਸ ਚੀਜ਼ ਤੇ ਟਿਕਣ ਨਹੀਂ ਦਊਗਾ।
ਠਹਿਰਾਵ ਨਹੀਂ ਦਿੰਦਾ।
ਉਹ ਤੁਹਾਡੇ ਮਨ ਦੇ ਵਿੱਚ ਨਾ ਬਦਲਾਵ ਲਿਆਂਦਾ ਰਹੂਗਾ, ਜਿਹਨੂੰ ਚੰਚਲਤਾ ਦਾ ਨਾਮ ਦਿੰਦੇ ਆਪਾਂ। ਜਿਹੜੀ ਇਹ ਚੀਜ਼ ਹੁੰਦੀ ਹੈ ਨਾ, ਇਹ ਤੁਹਾਡੇ ਮਨ ਦੇ ਉੱਤੇ ਕਦੀ ਵੀ ਪੱਕਾ ਪ੍ਰਭਾਵ ਨਹੀਂ ਬਣਾ ਸਕਦੀ। ਉਹ ਤੁਹਾਡੇ ਮਨ ਦੇ ਵਿੱਚ ਸਿਰਫ ਇੱਕ ਟੈਂਪਰੇਰੀ ਦਊਗੀ ਤੁਹਾਨੂੰ ਉਸ ਚੀਜ਼ ਦਾ ਪ੍ਰਭਾਵ, ਟੈਂਪਰੇਰੀ। ਔਰ ਉਹ ਚਾਹੁੰਦੇ ਵੀ ਇਹੀ ਆ ਜਿਨ੍ਹਾਂ ਨੇ ਮੂਵੀਆਂ ਬਣਾਈਆਂ ਨੇ ਕਿ ਜਿਹੜਾ ਵੀ ਇਹੋ ਜਿਹਾ ਕਿਰਦਾਰ ਬਣੇ ਉਹ ਟੈਂਪਰੇਰੀ ਬਣੇ, ਉਹ ਪਰਮਾਨੈਂਟ ਨਾ ਬਣੇ। ਤੇ ਜਦੋਂ ਤੁਸੀਂ ਹਰਵਿੰਦਰ ਸਿੰਘ ਨੂੰ ਦੇਖੋਗੇ ਤੇ ਤੁਹਾਨੂੰ ਇਹ ਇਹੋ ਜਿਹੇ ਸਰੂਪ ਦੇ ਵਿੱਚ ਕਦੀ ਵੀ ਟੈਂਪਰੇਰੀ ਨਹੀਂ ਦਿਖੂਗਾ ਸਿੱਖ। ਇਹ ਤੁਹਾਨੂੰ ਹਰ ਮੌਕੇ, ਹਰ ਵੇਲੇ, ਈਵਨ ਮੈਂ ਸੌਣ ਲੱਗੇ ਵੀ, ਜਿਹੜੇ ਅੰਮ੍ਰਿਤਧਾਰੀ ਸਿੱਖ ਹੁੰਦੇ ਉਹ ਸਾਰੇ ਜਾਣਦੇ ਨੇ ਕਿ ਅਸੀਂ ਸਿਰੋਂ ਕੇਸਗੀ ਕੰਘਾ ਉਦੋਂ ਵੀ ਨਹੀਂ ਲਾਹੁੰਦੇ। ਸਾਡਾ ਕੁਝ ਵੀ ਟੈਂਪਰੇਰੀ ਨਹੀਂ ਹੈਗਾ, ਮਗਰ ਇਹ ਸਭ ਕੁਝ ਟੈਂਪਰੇਰੀ ਤੇ ਖੜਾ ਕਰਨਾ ਚਾਹੁੰਦੇ ਆ। ਤੇ ਜਿਹੜੀ ਇਹ ਸਵਾਈਪ ਵਾਲੀ ਸਿਚੁਏਸ਼ਨ ਹੈ ਨਾ, ਇਹ 'ਚੋਂ ਅਸੀਂ ਬੜੀ ਕੌਮ ਨੂੰ ਬਚਾਉਣਾ ਚਾਹੁੰਦੇ ਆ। ਡਿਜੀਟਲ ਮਾਧਿਅਮ ਸਿਰਫ ਤੁਹਾਡੇ ਉੱਤੇ ਟੈਂਪਰੇਰੀ ਪ੍ਰਭਾਵ ਪਾ ਸਕਦਾ, ਸਾਖੀਆਂ ਤੁਹਾਡੇ ਉੱਤੇ ਸਦੀਵੀ ਪ੍ਰਭਾਵ ਪਾਉਂਦੀਆਂ। ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਸੁਣੀ ਹੋਈ ਗੱਲ ਜਿਨ੍ਹਾਂ ਨੇ ਵੀ ਅੱਜ ਤੱਕ ਸੁਣੀ ਆ, ਉਹਨਾਂ ਦੇ ਮਨ ਦੇ ਵਿੱਚ ਛਪੀਆਂ ਹੋਈਆਂ ਨੇ। ਜੇ ਬਾਬਾ ਦੀਪ ਸਿੰਘ ਜੀ ਦੀ ਗੱਲ ਕੋਈ ਕਲਪਨਾ ਕਰਦਾ, ਜਦੋਂ ਬਾਬਾ ਦੀਪ ਸਿੰਘ ਸੀਸ ਤਲੀ ਤੇ ਰੱਖ ਕੇ ਲੜੇ, ਉਹ ਉਨਾ ਹੀ ਸਹਾਰਾ ਬਹੁਤ ਆ ਉਹਨੂੰ ਉਸ ਚੀਜ਼ ਦੇ ਲਈ ਵਚਨਬੱਧ ਹੋਣ ਦਾ। ਭਾਈ ਤਾਰੂ ਸਿੰਘ ਨੇ ਜਦੋਂ ਆਪਣਾ ਖੋਪੜਾ ਲਹਾਇਆ, ਜਦੋਂ ਕੈਂਚੀ ਨਾਲ ਕੇਸ ਨਹੀਂ ਕਤਲ ਹੋਏ, ਉਹ ਉਨੀ ਗੱਲ ਹੀ ਬਹੁਤ ਹੈ ਆਪਣੇ ਜ਼ਿਹਨ ਦੇ ਵਿੱਚ ਸਾਰੀ ਜ਼ਿੰਦਗੀ ਚੇਤਾ ਰੱਖਣ ਦੇ ਲਈ ਕਿ ਉਹ ਕੀ ਮਾਹੌਲ ਹੋਊਗਾ। ਕਦੀ ਤੁਹਾਨੂੰ ਡਿਜੀਟਲਾਈਜੇਸ਼ਨ ਇਹ ਚੀਜ਼ ਨਹੀਂ ਦੇ ਸਕਦੀ।
ਗੱਲ ਇਹੀ ਹੈ ਨਾ ਜੀ, ਮੇਰਾ ਸਵਾਲ ਫਿਰ ਉਹੀ ਹੈ, ਕਿਉਂਕਿ ਮੈਂ ਗੱਲ ਦੂਰਲੇ ਪਾਸੇ ਦੀ ਕਰਨੀ ਹੈ। ਡਿਜੀਟਲਾਈਜੇਸ਼ਨ ਦਾ ਸਮਾਂ ਆ ਗਿਆ, ਅਸੀਂ ਡਿਜੀਟਲ ਤੋਂ ਕਹਿ ਰਹੇ ਹਾਂ, ਠੀਕ ਹੈ, ਮੈਂ ਮੰਨਦਾ ਵਾਂ ਸਾਖੀਆਂ ਸੁਣ ਕੇ ਠਹਿਰਾਵ ਆਉਂਦਾ ਹੈ, ਸ਼ਬਦ ਨਾਲ ਠਹਿਰਾਵ ਆਉਂਦਾ, ਲੇਕਿਨ ਜੇ ਬੱਚੇ ਜੁੜੇ ਨੇ ਉਹਦੇ 'ਚ ਸਾਨੂੰ ਕੋਈ ਇਹੋ ਜਿਹਾ ਪਲੇਟਫਾਰਮ ਨਹੀਂ ਚਾਹੀਦਾ ਜਿਹਦੇ ਦੇ ਵਿੱਚ ਅਸੀਂ ਵੀ ਆਪਣਾ ਪ੍ਰਚਾਰ ਕਰ ਸਕੀਏ?
ਚਾਹੀਦਾ, ਬਿਲਕੁਲ ਚਾਹੀਦਾ, ਕਿਉਂ ਨਹੀਂ ਚਾਹੀਦਾ? ਪਰ ਇਹਦੇ ਤੇ ਇਹ ਗੱਲ ਕਿਉਂ ਜ਼ਰੂਰੀ ਆ ਵੀ ਤੁਸੀਂ ਜੋ ਬੀਤਿਆ ਇਤਿਹਾਸ ਆ ਉਹਨੂੰ ਅੱਜ ਅੱਜ 'ਚ ਕਿਉਂ ਨਹੀਂ ਤੁਸੀਂ ਲਿਆ ਕੇ ਫਿਲਮਾ ਸਕਦੇ? ਅੱਜ 'ਚ ਕਰੋ ਨਾ। ਘੁੱਗੀ ਨੇ, ਗਰੇਵਾਲ ਨੇ ਅਰਦਾਸ ਮੂਵੀ ਬਣਾਈ, ਕਿਸੇ ਨੇ ਵਿਰੋਧ ਕੀਤਾ? ਉਹ ਅੱਜ ਦੀ ਹੈ, ਅੱਜ 'ਚ ਸਾਨੂੰ ਕਿੱਦਾਂ ਜੀਣਾ ਚਾਹੀਦਾ। ਤੁਸੀਂ ਇਤਿਹਾਸ ਨੂੰ ਮਤਲਬ ਉਸ ਚੀਜ਼ ਦੇ ਨਾਲ ਪੰਗਾ ਕਿਉਂ ਲੈਂਦੇ ਆ ਜਿਹੜਾ ਪੰਥ ਪ੍ਰਵਾਨਿਤ ਨਹੀਂ ਹੈ?
ਜੀ।
ਸਾਨੂੰ ਇੱਥੇ ਖੜ ਕੇ ਕਿਉਂ ਗੱਲ ਕਰਨੀ ਪੈਂਦੀ ਹੈ?
ਜੀ ਬਿਲਕੁਲ।
ਮੇਰੇ ਜੀਵਨ ਤੋਂ ਮੇਰੇ ਬੱਚਿਆਂ ਨੇ ਕਨਵਰਟ ਹੋਣਾ। ਮੇਰੇ ਬੱਚਿਆਂ ਨੇ ਕੋਈ ਘੁੱਗੀ ਦੀ ਮੂਵੀ ਨਹੀਂ ਦੇਖੀ, ਮੇਰੇ ਬੱਚੇ ਨਿਤਨੇਮ ਜਾਣਦੇ ਆ, ਮੇਰੇ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਆ। ਮੇਰੇ ਬੱਚੇ ਅੱਜ ਡਿਮਾਂਡ ਕਰਦੇ ਕਿ ਮੈਂ ਸ਼੍ਰੀ ਸਾਹਿਬ ਪਾਉਣੇ ਹਜੇ, ਕਿ ਉਹ ਛੋਟੇ ਛੋਟੇ ਬੱਚੇ ਆ, ਤਿੰਨ ਤਿੰਨ ਸਾਲ ਦੇ, ਦੋ ਦੋ ਸਾਲ ਦੇ, ਤੇ ਉਹ ਘੁੱਗੀ ਦੀ ਮੂਵੀ ਦੇਖ ਕੇ ਨਹੀਂ ਡਿਮਾਂਡ ਕਰ ਰਹੇ। ਮੇਰੇ ਦਾਦੇ ਨੇ ਸਾਨੂੰ ਸਿੱਖੀ ਦਿੱਤੀ, ਬਾਪੇ ਬਾਪ ਨੂੰ ਬਾਪ ਨੇ ਸਾਨੂੰ ਦਿੱਤੀ। ਸਾਡੀ ਪੁਰਜੋਰ ਕੋਸ਼ਿਸ਼ ਆ ਕਿ ਸਾਡੇ 'ਚ ਜਿਹੜੀਆਂ ਕਮੀਆਂ ਸਾਡੇ ਬੱਚਿਆਂ 'ਚ ਨਾ ਹੋਣ, ਸਾਡੇ ਤੋਂ ਗਾਂਹ ਲੰਘਣ। ਸਾਡੀ ਪ੍ਰਾਪਤੀ ਹੋਊਗੀ ਅਗਰ ਜਿੰਨੀ ਸੇਵਾ ਅੱਜ ਅਸੀਂ ਪੰਥ ਦੀ ਕਰ ਰਹੇ ਹਾਂ, ਅਸੀਂ ਉਹਨਾਂ ਨੂੰ ਇਸ ਚੀਜ਼ ਤੇ ਲੜ ਲਾ ਸਕੀਏ ਕਿ ਉਹ ਸਾਡੇ ਤੋਂ ਵੱਧ ਚਾਹਤ ਤੇ ਚਾਅ ਰੱਖਣ ਪੰਥ ਲਈ ਕੁਰਬਾਨੀਆਂ ਦੇਣ ਦਾ।
ਤੇ ਘੁੱਗੀ ਤੇ ਅਗਰ ਗਰੇਵਾਲ ਚਾਹੁੰਦੇ ਆ ਵੀ ਚੰਗੀ ਗੱਲ ਜਾਂ ਸਿੱਖੀ ਦਾ ਕੋਈ ਸਿਧਾਂਤ ਆਉਣ ਵਾਲੇ ਬੱਚਿਆਂ 'ਚ ਜਾਵੇ, ਜਿਹੜਾ ਨੇ ਕਿਰਦਾਰ ਕੀਤੇ ਉਹਨਾਂ ਦੇ ਆਪ 'ਚ ਜੀਵਨ 'ਚ ਬਦਲਾਅ ਨਹੀਂ, ਉਹਨਾਂ ਨੂੰ ਦੇਖ ਕੇ ਕਿਸੇ ਦੇ ਕਿੱਦਾਂ ਬਦਲਾਅ ਆ ਸਕਦਾ? ਬਦਲਾਅ ਸ਼ਬਦਾਂ 'ਚ ਨਹੀਂ ਹੁੰਦਾ ਉਸ ਕਦਰ ਜਿਨ੍ਹਾਂ 'ਚ ਮਹਾਰਾਜ ਕਹਿੰਦੇ ਨਾ, ਅਵਰ ਉਪਦੇਸੈ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ। ਮੈਂ ਦੂਜੇ ਨੂੰ ਤਾਂ ਉਪਦੇਸ਼ ਕਰ ਰਿਹਾ, ਆਪ ਕਰਦਾ ਨਹੀਂ ਪਿਆ। ਹੁਣ ਇਹ ਕੋਈ ਮੇਰੀ ਕਹੀ ਉੱਤੇ ਗੱਲ ਨਹੀਂ ਨਾ, ਤੁਸੀਂ ਗੁਰੂ ਨੂੰ ਤਾਂ ਚੈਲੰਜ ਤੇ ਬਾਣੀ ਨੂੰ ਨਹੀਂ ਨਾ ਕਰ ਸਕਦੇ ਚੈਲੰਜ। ਇਹ ਤੇ ਬਾਣੀ ਮਹਾਰਾਜ ਕਹਿ ਰਹੇ, ਅਵਰ ਉਪਦੇਸੈ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ। ਤੇ ਮੈਂ ਮੈਂ ਕਹਿੰਦਾ ਮੈਂ ਪ੍ਰਚਾਰ ਦੇ ਜ਼ਰੀਏ ਮੈਂ ਸਭ ਕੁਝ ਦੂਜੇ ਨੂੰ ਦਿਖਾ ਕੇ ਤੇ ਮੈਂ ਉਹਨਾਂ ਦੇ ਜੀਵਨ ਬਦਲ ਦੂੰ। ਜੇ ਜੀਵਨ ਬਦਲਨੇ ਸੀ, ਕੋਈ ਡਾਟਾ ਹੈ ਵੀ ਜਿੰਨੀਆਂ ਪਹਿਲਾਂ ਫਿਲਮਾਂ ਆਈਆਂ ਜਿਹੜੀਆਂ ਚੱਲ ਗਈਆਂ, ਲੋਕਾਂ ਨੇ ਦੇਖ ਲਈਆਂ, ਕਿੰਨਿਆਂ ਬੰਦੇ ਜਿਹੜੇ ਉਹਦੇ ਵਿੱਚੋਂ ਬਾਬਾ ਦੀਪ ਸਿੰਘ ਬਣ ਗਏ ਤੇ ਕਿੰਨੇ ਬੱਚੇ ਜਿਹੜੇ ਸੀ ਉਹ ਸਾਹਿਬਜ਼ਾਦਿਆਂ ਦੇ ਮਾਰਗ ਤੇ ਚੱਲ ਪਏ, ਕਿੰਨੇ ਬੱਚੇ ਜਿਨ੍ਹਾਂ ਨੇ ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਦੀ ਮੂਵੀ ਦੇਖੀ ਤੇ ਅੱਜ ਉਹ ਸਟੇਟ ਨੂੰ ਉਹ ਕਹਿੰਦੇ ਚੈਲੰਜ ਕਰਦੇ ਵੀ ਹਕੂਮਤ ਤੇਰੀ ਨਹੀਂ ਮੰਨਣੀ। ਸਾਹਿਬਜ਼ਾਦਿਆਂ ਦਾ ਇਤਿਹਾਸ ਕੀ ਸੀ? ਸੱਤ ਸਾਲ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਹਕੂਮਤ ਨੂੰ ਚੈਲੰਜ ਕੀਤਾ ਨਾ। ਕਿਹੜਾ ਮਾਪਿਓ ਜਿਨ੍ਹਾਂ ਨੇ ਫਿਲਮ ਦਿਖਾਈ ਤੇ ਉਹਨਾਂ ਨੂੰ ਕਹਾ ਮੇਰਾ ਬੱਚਾ ਅੱਜ ਤੋਂ ਬਾਅਦ ਚ ਹਕੂਮਤ ਨੂੰ ਚੈਲੰਜ ਕਰੂਗਾ? ਇੱਕ ਲਿਆਓ ਕੱਢ ਕੇ ਪਰਿਵਾਰ ਦਿਖਾਓ ਮੈਨੂੰ, ਇੱਕ ਉਹ ਦੱਸੇ ਪਰਿਵਾਰ ਜਿਹਨੇ ਕਿਹਾ ਵੀ ਮੈਂ ਚਾਰ ਸਾਹਿਬਜ਼ਾਦੇ ਮੂਵੀ ਦੇਖੀ।
ਫਿਰ ਕਮੀ ਕਿੱਥੇ ਰਹਿ ਰਹੀ ਹੈ ਜੀ? ਬਿਲਕੁਲ ਤੁਸੀਂ ਤੁਹਾਡੇ ਸਵਾਲ ਦੇ ਵਿੱਚ, ਜਵਾਬ ਦੇ ਵਿੱਚ ਹੀ ਸਵਾਲ ਹੈ, ਕਮੀ ਕਿੱਥੇ ਰਹਿ ਗਈ, ਕੀ ਜ਼ਰੂਰਤ ਪੈ ਰਹੀ ਹੈ, ਐਸੀ ਕੀ ਕਰਨਾ ਚਾਹੀਦਾ ਸਾਨੂੰ?
ਗੁਰਬਾਣੀ ਦੇ ਅਕੋਰਡਿੰਗ ਚੱਲਣਾ ਚਾਹੀਦਾ, ਬੰਦੇ ਦੇ ਅਕੋਰਡਿੰਗ ਨਹੀਂ। ਮੈਂ ਨਹੀਂ ਕਹਿੰਦਾ ਕਿ ਕਿਸੇ ਬੰਦੇ ਦੇ ਸਾਡੇ 'ਚ ਪੰਜਾਹ ਕਮੀਆਂ ਹੋਣਗੀਆਂ। ਤੁਸੀਂ ਸਿੱਖੀ ਗੁਰਬਾਣੀ ਚੋਂ ਦੇਖਣੀ ਆ, ਗੁਰ ਇਤਿਹਾਸ ਚੋਂ ਦੇਖਣੀ ਆ। ਅਸੀਂ ਵੀ ਉਹ ਚੋਂ ਦੇਖ ਕੇ ਸਿੱਖ ਰਹੇ ਆ। ਅਸੀਂ ਵੀ ਗੁਰੂ ਨੇ ਜਿਹੜੀ ਸਾਨੂੰ ਨਿੱਤ ਦੀ ਦਿੱਤਾ ਹੈ ਨਾ, ਰੂਟੀਨ ਦਿੱਤੀ ਸਾਨੂੰ ਮਹਾਰਾਜ ਨੇ ਕਿਹਾ ਨਿੱਤ ਦਾ ਨਿਯਮ ਤੇਰਾ ਨਿੱਤ ਨੇਮ ਹੋਣਾ ਚਾਹੀਦਾ, ਨਿੱਤ ਆਪਣੇ ਆਪ ਨੂੰ ਨਿਖਾਰਨਾ ਹੈ ਹਰ ਰੋਜ਼। ਖਾਲਸਾ ਸੋਈ ਕਰੇ ਨਿੱਤ ਜੰਗ। ਉਹ ਨਿੱਤ ਜੰਗ ਇਹ ਥੋੜ੍ਹੀ ਵੀ ਤੁਸੀਂ ਰੋਜ਼ ਹੀ ਕਿਰਪਾਨਾਂ ਫੜ ਕੇ ਕਿਸੇ ਲੜੀ ਨਾ, ਤੁਸੀਂ ਆਪ ਦੇ ਆਪ ਨਾਲ ਵੀ ਤਾਂ ਜੰਗ ਹੀ ਕਰਦੇ ਹੋ ਨਾ। ਜਦੋਂ ਸੁੱਤੇ ਉੱਠਦੇ ਹੋ ਤੁਹਾਡਾ ਮਨ ਤੁਹਾਨੂੰ ਦੱਬਦਾ ਪਏ ਨਹੀਂ, ਤੇ ਤੁਸੀਂ ਜੇ ਤੇ ਮਨ ਥੱਲੇ ਦੱਬ ਕੇ ਮਨਮੁਖ ਆ, ਜੇ ਤੁਸੀਂ ਗੁਰੂ ਦੀ ਮੰਨ ਲਈ ਤੇ ਤੁਸੀਂ ਗੁਰਸਿੱਖ ਆ। ਤੇ ਗੁਰਬਾਣੀ ਜੋ ਕਹਿੰਦੀ ਉਹ 'ਚੋਂ ਜੀਵਨ ਜਾਂਚ ਹੋਣੀ ਚਾਹੀਦੀ ਹੈ। ਪ੍ਰਚਾਰ ਦੀ ਕਮੀ ਇਹ ਨਹੀਂ ਆ ਕਿ ਤੁਸੀਂ ਫਿਲਮਾਂ ਬਣਾ ਕੇ ਉੱਥੋਂ ਦਰਸਾਓ। ਪ੍ਰਚਾਰ ਦੀ ਕਮੀ ਇਹ ਹੈ ਕਿ ਅਸੀਂ ਸਭ ਕੁਝ ਪ੍ਰਚਾਰ ਚੋਂ ਚਾਹੁੰਦੇ, ਆਪ ਕੁਝ ਨਹੀਂ ਕਰਨਾ ਚਾਹੁੰਦੇ। ਜਿਹੜੇ ਮਾਂ ਪਿਓ ਕਹਿੰਦੇ ਵੀ ਮੈਂ ਤਾਂ ਪੈਗ ਲਾਉਣਾ, ਮੇਰਾ ਪੁੱਤ ਘੁੱਗੀ ਵੱਲ ਦੇਖ ਕੇ ਸਰਦਾਰ ਬਣ ਜਾਵੇ, ਇਦਾਂ ਦੇ ਬਦਲਾਅ ਨਹੀਂ ਆਉਣੇ ਹੈਗੇ। ਬਦਲਾਅ ਮੈਨੂੰ ਜੀਣਾ ਪੈਣਾ, ਮੇਰੇ ਜੀਵਨ ਦੇ ਵਿੱਚੋਂ ਮੇਰੇ ਬੱਚੇ ਗੇਨ ਕਰਨਗੇ।
ਮੈਂ ਆ ਨਾ ਫਿਲਮ ਦੇ ਉੱਤੇ ਸਵਾਲ ਕਰਨਾ ਚਾਹੁੰਦਾ। ਫਿਲਮ ਦੇ ਵਿੱਚ ਜੋ ਮੈਨੂੰ ਜਾਣਕਾਰੀ ਮਿਲੀ, ਜੋ ਮੈਂ ਸੁਣਿਆ ਹੋਇਆ, ਉਹਨਾਂ ਦੀ ਜਿਹੜੀ ਆਪਣੀ ਪ੍ਰੋਡਕਸ਼ਨ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਇਹ ਸਿੱਖ ਇਤਿਹਾਸ ਨਾਲ ਨਹੀਂ ਹੈ, ਐਵੇਂ ਕੀਤੀ ਗਈ, ਇਹ ਵੀ ਇੱਕ ਗੱਲ ਹੈਗੀ ਹੈ, ਤੁਸੀਂ ਸੁ- ਦੱਸੋਗੇ ਇਸ ਬਾਰੇ?
ਜੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਨਹੀਂ ਹੈਗੀ, ਫਿਰ ਉਹਨੂੰ ਕਰਨਾ ਕੀ ਹੈ? ਸਿੱਖਾਂ ਦੇ ਕੋਲ ਸਿੱਖਣ ਦੇ ਲਈ ਸਾਖੀ ਪਰੰਪਰਾ, ਜਿਹੜੀ ਤੁਸੀਂ ਸਵਾਲ ਪੁੱਛ ਰਹੇ ਹੋ ਨਾ ਕਿ ਸਾਡੇ ਕਿਹੜੀ ਚੀਜ਼ 'ਚ ਕਮੀ ਆਈ, ਜਿਹੜੀਆਂ ਸਾਖੀਆਂ ਸਾਡੇ ਕੋਲ ਸੀ ਨਾ ਜਾਂ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣੀਆਂ ਸੀ, ਉਹ ਅਸੀਂ ਅੱਗੇ ਨਹੀਂ ਲੈ ਕੇ ਗਏ।
ਜੀ ਜੀ ਬਿਲਕੁਲ।
ਉਹ ਕਮੀ ਸਾਡੇ 'ਚ ਹੈ। ਅਸੀਂ ਕਮੀ ਹੁਣ ਉਹ ਪੂਰੀ ਕਰਨ ਦੇ ਲਈ ਉਹਦਾ ਮਾਧਿਅਮ ਨਾ ਲੱਭੀਏ, ਬਹਾਨਾ ਨਾ ਲੱਭੀਏ ਉਸ ਚੀਜ਼ ਦਾ। ਦੂਸਰੀ ਚੀਜ਼, ਸਿਧਾਂਤ ਹੈ ਘਰ ਘਰ ਅੰਦਰ ਧਰਮਸਾਲ। ਗੁਰੂ ਦੁਆਰਾ ਸਾਡਾ ਧਰਮਸਾਲ ਹੈ, ਜਿੱਥੋਂ ਗੁਰੂ ਸਿਧਾਂਤ ਨੇ ਉਜਾਗਰ ਹੋਣਾ ਹੁੰਦਾ। ਸਵੇਰੇ ਮੁੱਖ ਵਾਕ ਦਿੱਤਾ ਜਾਂਦਾ। ਕਿ ਅਸੀਂ ਆਪਣੇ ਬੱਚਿਆਂ ਨੂੰ ਸਾਰੀਆਂ ਗੱਲਾਂ ਛੱਡ ਦਈਏ, ਪ੍ਰਚਾਰ ਦੀ ਸਾਰੀ ਗੱਲ ਛੱਡ ਦਈਏ, ਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਗੱਲ ਦੱਸ ਪਾਏ ਹਾਂ ਕਿ ਜਿਹੜਾ ਸਵੇਰੇ ਉੱਥੋਂ ਮੁੱਖ ਵਾਕ ਹੋ ਰਿਹਾ ਉਹ ਮਹਾਰਾਜ ਦੇ ਮੁਖੋਂ ਨਿਕਲਿਆ ਹੋਇਆ ਫਰਮਾਨ ਹੈ, ਤੇ ਉਸ ਦੇ ਅਨੁਸਾਰ ਬੱਚੇ ਤੂੰ ਜੀਵਨ ਜੀਣਾ, ਅੱਜ ਦਾ ਦਿਨ ਤੂੰ ਉਹਦੇ ਅਨੁਸਾਰ ਜੀਣਾ, ਉਸ ਮੁੱਖ ਵਾਕ ਦੇ ਅਨੁਸਾਰ। ਕੀ ਅਸੀਂ ਬੱਚੇ ਦਾ ਜਿਹੜਾ ਭਰੋਸਾ ਜਾਂ ਜਿਹੜੀ ਸ਼ਰਧਾ ਆ ਉਹ ਉਸ ਅਨੁਸਾਰ ਬਣਾ ਪਾਏ ਆ? ਨਹੀਂ ਬਣਾ ਪਾਏ ਨਾ। ਕਮੀ ਸਾ ਜਿਹੜੇ ਮਾਂ ਪਿਓ ਨੇ ਉਹਨਾਂ ਦੇ ਕਿਰਦਾਰਾਂ ਦੇ ਵਿੱਚ ਹੈ। ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਜਿਹੜਾ ਰੌਲਾ ਪਾ ਰਹੇ ਨਾ, ਉਹ ਇਹ ਕਹਿ ਰਹੇ ਹਾਂ ਕਿ ਸਿੱਖੀ ਨੂੰ ਪਹਿਲਾਂ ਆਪਣੇ ਕਿਰਦਾਰ 'ਚ ਢਾਲਿਆ ਜਾਵੇ, ਤਾਂ ਕਿ ਉਹ ਤੁਹਾਡੇ ਵੱਲ ਦੇਖ ਕੇ ਸਿੱਖ ਬਣਨ, ਉਹਨਾਂ ਨੂੰ ਕਿਸੇ ਬਾਹਰੀ ਕਿਰਦਾਰ ਦੀ ਲੋੜ ਨਾ ਪਵੇ। ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਪ੍ਰਚਾਰ ਨਹੀਂ ਹੋ ਰਿਹਾ ਜਾਂ ਪ੍ਰਚਾਰ ਦਾ ਦਾ ਅਸੀਂ ਮਾਧਿਅਮ ਕਿਵੇਂ ਬਣਾਈਏ, ਮਾਧਿਅਮ ਤਾਂ ਗੁਰੂ ਘਰ ਹੈ, ਮਾਧਿਅਮ ਤਾਂ ਗੁਰਦੁਆਰਾ ਸਾਹਿਬ ਹੈਗਾ। ਅਸੀਂ ਕਿੰਨੇ ਸ਼ਹੀਦੀ ਪੁਰਬ ਆਉਂਦੇ, ਕਿੰਨੇ ਸ਼ਹੀਦੀ ਪੁਰਬ ਆਉਂਦੇ ਨੇ, ਕਿੰਨੀਆਂ ਗੁਰਤਾ ਗੱਦੀ ਦਿਵਸ ਆਉਂਦੇ, ਕਦੀ ਅਸੀਂ ਦੱਸਿਆ ਕਿ ਅੱਜ ਫਲਾਨੇ ਗੁਰੂ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਹੈ? ਕਦੀ ਨਹੀਂ ਜਣਾਉਂਦੇ, ਕਿਉਂਕਿ ਅਸੀਂ ਲੋੜ ਨਹੀਂ ਸਮਝਦੇ। ਕਿਉਂਕਿ ਅਸੀਂ ਸਿੱਖੀ ਦਾ ਮਤਲਬ ਜਿਹੜੀ ਸਿੱਖੀ ਅਸੀਂ ਉਹਨਾਂ ਨੂੰ ਦੱਸਣੀ ਚਾਹ ਰਹੇ ਨੇ, ਅਸੀਂ ਉਨੀ ਕੁ ਦੱਸਣੀ ਚਾਹ ਰਹੇ ਹਾਂ ਜਿਹਦੇ ਨਾਲ ਉਹਨਾਂ ਦਾ ਕੰਮ ਸਰਦਾ ਰਹੇ। ਅਸੀਂ ਉਹਨਾਂ ਨੂੰ ਉਹ ਸਿੱਖੀ ਦਾ ਉਹ ਪੈਟਰਨ ਨਹੀਂ ਸਮਝਾ ਰਹੇ, ਉਹ ਸਿੱਖੀ ਦੀ ਉਹ ਜਿਹੜੀ ਹੈਗੀ ਆ ਸਿਧਾਂਤਕ ਸਮਝ ਨਹੀਂ ਦੇ ਪਾ ਰਹੇ, ਜਿਹਦੇ ਵਿੱਚ ਉਹ ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ, ਉਹ ਨਹੀਂ ਉਹਨਾਂ ਨੂੰ ਸਿਧਾਂਤ ਦੇ ਉੱਤੇ ਲੈ ਕੇ ਆ ਰਹੇ। ਅਸੀਂ ਉਹਨਾਂ ਨੂੰ ਇਹ ਸਿਧਾਂਤ ਦੇ ਉੱਤੇ ਨਹੀਂ ਲੈ ਕੇ ਆ ਪਾ ਰਹੇ ਕਿ ਜਿਹੜਾ ਹੈਗਾ ਪੂਰਨ ਗੁਰਸਿੱਖ ਅਮਲ ਦੇ ਵਿੱਚ ਕਿਹੋ ਜਿਹਾ ਹੁੰਦਾ। ਜਦੋਂ ਇਸ ਚੀਜ਼ ਦੇ ਉੱਤੇ ਜਦੋਂ ਗੱਲ ਚੱਲੂਗੀ ਪਰਿਵਾਰ ਦੇ ਵਿੱਚ, ਤਾਂ ਤੁਸੀਂ ਇਹ ਗੱਲ ਦੇਖਿਓ, ਸਾਰੀਆਂ ਗੱਲਾਂ ਛੱਡੋ, ਫਿਲਮ ਦੇਖ ਕੇ ਆਏ Akaal ਮੂਵੀ, ਕਹਿੰਦੇ ਸਿੱਖੀ ਦਾ ਪ੍ਰਚਾਰ ਹੋ ਗਿਆ, ਬਾਣੇ ਦਾ ਪ੍ਰਚਾਰ ਹੋ ਗਿਆ, ਕਹਿ ਰਿਹਾ ਕਿਸੇ ਬੱਚਿਆਂ ਨੇ ਇਤਿਹਾਸ ਨੂੰ ਸਿੱਖ ਲਿਆ, ਇਹ ਸਾਰੀਆਂ ਗੱਲਾਂ ਹੋ ਗਈਆਂ। ਜਿੰਨੇ ਬੰਦੇ ਦੇਖ ਕੇ ਗਏ ਨੇ ਉਹਨਾਂ ਦੇ ਵਿੱਚੋਂ ਕਿੰਨੇ ਬੰਦੇ ਇਹ ਪ੍ਰਣ ਕਰਦੇ ਨੇ ਕਿ ਅੱਜ ਤੋਂ ਸਾਡਾ ਬੱਚਾ ਜਿਹੜਾ ਹੈ ਉਹ ਚੌਵੀ ਬਾਈ ਸੱਤ ਬਾਣੇ 'ਚ ਰਹੂਗਾ ਤੇ ਆਪਣਾ ਪੂਰਾ ਰਹੂਗਾ ਬਚਨਾਂ ਦਾ ਤੇ ਉਹ ਨਿਤਨੇਮੀ ਹੋਊਗਾ? ਕਿੰਨੇ ਨੇ? ਨਹੀਂ ਨੇ। ਕਿਉਂਕਿ ਕਿਰਦਾਰਾਂ 'ਚ ਨਹੀਂ ਹੈਗਾ, ਕਿਉਂਕਿ ਇਹ ਗੱਲ ਸਿਰਫ ਤੇ ਸਿਰਫ ਮਨੋਰੰਜਨ ਦੇ ਲਈ ਬਣਾਈ ਗਈ ਆ। ਤੇ ਜਿਹੜੇ ਇਸ ਗੱਲ ਨੂੰ ਇਸ ਚੀਜ਼ ਦਾ ਬਦਲ ਦੇ ਰੂਪ ਦੇ ਵਿੱਚ ਲੈ ਕੇ ਆ ਰਹੇ ਆ, ਮਨੋਰੰਜਨ ਕਦੀ ਵੀ ਕੌਮਾਂ ਨੂੰ ਖੜੇ ਕਰਨ ਦਾ ਬਦਲ ਨਹੀਂ ਹੁੰਦੇ। ਕੌਮਾਂ ਹਮੇਸ਼ਾ ਸ਼ਹੀਦਾਂ ਦੇ ਲਹੂ ਦੇ ਵਿੱਚੋਂ ਜਾਂ ਗੁਰਬਾਣੀ ਦੇ ਵਿੱਚ ਜਾਂ ਗੁਰੂ ਸਿਧਾਂਤਾਂ ਦੇ ਵਿੱਚੋਂ ਖੜੀਆਂ ਹੁੰਦੀਆਂ ਨੇ।
ਜੀ, ਬਹੁਤ ਮਿਹਰਬਾਨੀ। ਅੱਛਾ, ਲਾਸਟ ਸਵਾਲ ਹੈ ਕਿ ਕੁਝ ਲੋਕ ਕਹਿ ਰਹੇ ਨੇ ਕਿ ਜੇ ਸਾਨੂੰ ਹੁਕਮ ਉੱਤੋਂ ਆ ਜਾਏ ਜਥੇਦਾਰਾਂ ਦਾ ਤੇ ਅਸੀਂ ਇਸ ਫਿਲਮ ਦਾ ਵਿਰੋਧ ਕਰਨਾ ਬੰਦ ਕਰ ਦਾਂਗੇ। ਵਿਰੋਧ ਹੋਏਗਾ ਜਾਂ ਨਹੀਂ ਹੋਏਗਾ, ਜਾਂ ਇਹਨੂੰ ਕਿਸੇ ਗੱਲ ਦੇ ਉੱਤੇ ਖਤਮ ਕਰ?
ਦੇਖੋ, ਜਿਨ੍ਹਾਂ ਨੇ ਇਹ ਕਿਹਾ ਨਾ ਕਿ ਜਥੇਦਾਰ ਉੱਪਰੋਂ ਕਹਿ ਦੇਣ ਤੇ ਅਸੀਂ ਇਸ ਚੀਜ਼ ਨੂੰ ਪ੍ਰਵਾਨਗੀ ਦੇ ਦਾਂਗੇ, ਉਹ ਇਸ ਕਰਕੇ ਕਹਿ ਰਹੇ ਨੇ, ਉਹਨਾਂ ਦੀ ਭਾਵਨਾ ਸਮਝੋ। ਉਹਨਾਂ ਨੂੰ ਪਤਾ ਹੈ ਕਿ ਜਿਹੜਾ ਸਾਡੇ ਚੋਂ ਸਭ ਤੋਂ ਸ਼੍ਰੇਸ਼ਟ ਅਹੁਦੇ ਤੇ ਬੈਠਾ ਨਾ, ਉਹਨੇ ਇਹਦੀ ਪ੍ਰਵਾਨਗੀ ਨਹੀਂ ਦੇਣੀ।
ਕਿਉਂਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਬਿਲਕੁਲ ਸਮਝ ਜਿਹੜੀ ਹੈ ਨਾ, ਉਹ ਦਰੁਸਤ ਕਰਨ ਤੋਂ ਬਾਅਦ ਉਸ ਅਹੁਦੇ ਤੇ ਪਹੁੰਚਦੇ ਹੋ। ਤੇ ਅਸੀਂ ਉਹਨਾਂ ਦੇ ਕਹੇ ਅਨੁਸਾਰ ਹੀ ਇਹ ਸਾਰਾ ਕੁਝ ਕਰ ਰਹੇ ਹਾਂ। ਉਹਨਾਂ ਦਾ ਕਹਿਣ ਦਾ ਮਕਸਦ ਇਹ ਆ, ਨਾ ਕਿ ਉਹ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਉਹਨਾਂ ਨੂੰ ਮੈਨੇਜ ਕਰ ਲਓ ਤੇ ਅਸੀਂ ਆਪੇ ਮੈਨੇਜ ਹੋ ਜਾਣਾ, ਇਹ ਨਹੀਂ ਕਹਿਣਾ ਚਾਹੁੰਦੇ। ਉਹਦਾ ਮਤਲਬ ਸਿਰਫ ਇਹੀ ਆ ਕਿ ਮੀਡੀਆ ਨੂੰ ਸਰਲ ਭਾਸ਼ਾ 'ਚ ਸਮਝਾਉਣ ਦੇ ਲਈ ਜਾਂ ਆਪਾਂ ਉਹਨਾਂ ਨੂੰ ਸਰਲ ਭਾਸ਼ਾ 'ਚ ਇਹੀ ਦੱਸਣਾ ਚਾਹੁੰਦੇ ਆ ਕਿ ਸਾਡੇ ਜਥੇਦਾਰਾਂ ਦਾ ਹੁਕਮ ਆ, ਅਸੀਂ ਉੱਤੇ ਹੀ ਪਹਿਰਾ ਦੇ ਰਹੇ ਹਾਂ।
ਤੇ ਹਾਲ ਤੱਕ ਜਥੇਦਾਰਾਂ ਦਾ ਕੋਈ ਬਿਆਨ ਕਿਉਂ ਨਹੀਂ ਆ ਰਿਹਾ? ਇਸ ਨੂੰ ਲੈ ਕੇ ਆਉਣਾ ਚਾਹੀਦਾ, ਨੈਗੇਟਿਵ ਜਾਂ ਪੋਜ਼ਿਟਿਵ। ਮੈਂ ਨਹੀਂ ਕਹਿ ਰਿਹਾ ਕਿ ਵਿਰੋਧ ਹੋਵੇ ਜਾਂ ਨਾ ਹੋਵੇ, ਕੀ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ?
ਜਥੇਦਾਰਾਂ ਦੇ ਧਿਆਨ ਵਿੱਚ ਇਹ ਗੱਲ ਲਿਆਈਏ ਤਾਂ ਹੀ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਅਸੀਂ ਇੱਕ ਸੈਂਸਰ ਬਣਾਉਣ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਆ। ਬੜੀ ਜਲਦੀ ਇਹਦੇ ਉੱਤੇ ਇੱਕ ਪ੍ਰੋਗਰਾਮ ਦੇ ਦਿਆਂਗੇ ਤਾਂ ਕਿ ਅੱਗੇ ਉਹਦੀ ਕੋਈ ਵੀ ਫਿਲਮ ਬਣੇ, ਉਹ ਸਾਡੇ ਹੁਣ ਸਾਡਾ ਵੀ ਇੱਕ ਪੈਨਲ ਹੋਊਗਾ, ਉਹ ਸੈਂਸਰ ਦੇ ਫਿਲਟਰ ਹੋਊਗੀ ਚੀਜ਼, ਫੇਰ ਹੀ ਉਹ ਕੰਮ ਹੋਊਗਾ। ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ।
ਜੀ, ਬਹੁਤ ਮਿਹਰਬਾਨੀ ਜੀ।
ਜਿਵੇਂ ਇੱਕ ਚੀਜ਼ ਹੋਰ ਹੁੰਦੀ ਵੀ ਨਾ, ਜਿਵੇਂ ਜਿਹੜੀ ਜੋ ਮੂਵੀ ਆ ਜਦੋਂ ਕੋਈ ਬਣਦੀ ਹੈ, ਤੁਸੀਂ ਇਹ ਦੇਖੋ ਵੀ ਜਿਹੜੇ ਇਮੋਸ਼ਨਸ ਹੁੰਦੇ ਆ ਨਾ, ਇਹ ਇਹ ਜਿਹੜੀ ਇਹ ਇੰਡਸਟਰੀ ਆ ਖਾਸ ਕਰਕੇ ਫਿਲਮਾਂਕਣ ਦੀ ਹੁੰਦੀ ਆ, ਉਹਦੇ ਵਿੱਚ ਇਸ ਚੀਜ਼ ਦਾ ਬਹੁਤ ਅਹਿਮ ਮਤਲਬ ਪਹਿਲੂ ਹੁੰਦਾ ਹੈ ਕਿ ਜੋ ਤੁਸੀਂ ਦਰਸਾ ਰਹੇ ਹੋ ਨਾ, ਉਹ ਤੁਹਾਡੇ ਇਮੋਸ਼ਨਸ ਨੂੰ ਟੱਚ ਕਰਨਾ ਚਾਹੀਦਾ। ਕੋਈ ਇਮੋਸ਼ਨਲ ਸੀਨ ਹੈ ਤਾਂ ਬੈਠੇ ਲੋਕ ਰੋਣ ਲੱਗ ਪੈਣ, ਕੋਈ ਖੁਸ਼ੀ ਵਾਲੇ ਆ ਤਾਂ ਲੋਕ ਹੱਸਣ, ਮਤਲਬ ਤੁਹਾਡੀ ਉਸ ਚੀਜ਼ 'ਚ ਇਮੋਸ਼ਨਸ ਇੰਨੇ ਉਹ ਟੱਚ ਟੱਚਿੰਗ ਹੋਣੀ ਚਾਹੀਦੀ ਆ।
ਜਿਵੇਂ ਚਾਰ ਸਾਹਿਬ।
ਤੁਸੀਂ ਇਹ ਦੇਖੋ ਵੀ ਜਿਹੜੀ ਸਾਖੀ ਪਰੰਪਰਾ ਆ, ਅਗਰ ਮੈਂ ਤੁਹਾਨੂੰ ਦੱਸਾਂ ਕਿ ਭਾਜੀ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਜਦੋਂ ਭਾਈ ਮਤੀ ਦਾਸ ਦਾ ਆਰੇ ਨਾਲ ਸੀਸ ਚੀਰਿਆ, ਉਹ ਚੀਰਨ ਤੋਂ ਪਹਿਲਾਂ ਉਹਨਾਂ ਨੂੰ ਆਖਰੀ ਖੁਆਇਸ਼ ਪੁੱਛੀ ਤੇ ਉਹਨਾਂ ਨੇ ਕਿਹਾ ਕਿ ਬਸ ਮੇਰੀ ਇੱਕੋ ਇੱਛਾ ਹੈ ਕਿ ਮੇਰਾ ਮੁੱਖ ਗੁਰੂ ਵੱਲ ਹੋਣਾ ਚਾਹੀਦਾ। ਹੁਣ ਇਹ ਮੈਂ ਸਾਖੀ ਸ਼ਬਦਾਂ 'ਚ ਬਿਆਨ ਕੀਤੀ, ਇਹਨੂੰ ਕੋਈ ਬੰਦਾ ਹੁਣ ਜਦੋਂ ਮੈਂ ਬਿਆਨ ਕਰ ਰਿਹਾ ਤੇ ਕੁਦਰਤੀ ਗੱਲ ਆ ਤੁਹਾਡੇ ਦਿਮਾਗ 'ਚ ਇੱਕ ਰੀਲ ਚੱਲੀ ਹੋਣੀ ਆਪਣੇ ਆਪ, ਕੁਦਰਤ ਕੁਛ ਕੁਦਰਤੀ ਇਲਾਹੀ ਤੌਰ ਦੇ ਉੱਤੇ Akaal ਪੁਰਖ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਇੱਕ ਫਿਲਮ ਚੱਲਦੀ ਬ੍ਰੇਨ 'ਚ। ਅਗਰ ਮੈਂ ਉਸ ਫਿਲਮ ਨੂੰ ਸੱਟ ਮਾਰਨੀ, ਮੈਂ ਤੁਹਾਨੂੰ ਕੋਈ ਬਣਾ ਕੇ ਦਿਖਾ ਦੇਵਾਂ, ਕੋਈ ਬੰਦਾ ਭਾਈ ਮਤੀ ਦਾਸ ਬਣਾ ਦੇਵਾਂ ਤੇ ਕੋਈ ਆਰੇ ਨਾਲ ਚੀਰ ਦੇਵੇ, ਮੈਨੂੰ ਲੱਗਦਾ ਜਿਹੜੀ ਉਹ ਰੂਹਾਨੀ ਉਚਾਈ ਆ ਤੁਹਾਡੀ ਉਸ ਸੋਚ ਦੀ ਜਿਹੜੀ ਆ, ਉਹਨੂੰ ਧਰਤੀ ਤੇ ਸਿੱਟਣ ਵਾਲੀ ਗੱਲ ਹੋ ਜਾਣੀ। ਤੇ ਮੈਂ ਜਦੋਂ ਉਹਨੂੰ ਦਿਖਾਤੀ, ਉਸ ਤੋਂ ਬਾਅਦ 'ਚੋਂ ਜਿਹੜੀ ਉਡਾਰੀ ਅੱਜ ਤੁਹਾਡੇ ਦਿਮਾਗ ਨੇ ਮਾਰੀ ਆ ਜਾਂ ਜਿਹੜੀ ਸੰਗਤ ਸੁਣ ਵੀ ਰਹੀ ਆ, ਜਦੋਂ ਮੈਂ ਸੁਣਾ ਰਿਹਾ ਤੇ ਹਰ ਇੱਕ ਬ੍ਰੇਨ ਦੇ ਵਿੱਚ ਇੱਕ ਰੀਲ ਚੱਲੀ ਹੋਣੀ ਆ। ਜਿੱਦਣ ਉਹ ਰੀਲ ਕਿਸੇ ਕਾਰਟੂਨ ਰੂਪ ਦੇ ਵਿੱਚ ਆ ਗਈ, ਉਹ ਨਾ ਹੋਈ ਜੋ ਤੁਹਾਡੇ ਬ੍ਰੇਨ ਨੇ ਚਿਤਵੀ ਆ, ਜੋ ਤੁਹਾਡੇ ਬ੍ਰੇਨ 'ਚ ਆਈ ਆ ਉਹ ਖਤਮ ਹੋ ਜਾਣੀ, ਸਾਰੀ ਜ਼ਿੰਦਗੀ ਉਹ ਕਾਰਟੂਨ ਵਾਲੀ ਰਹੂਗੀ। ਜਿਵੇਂ ਜਦ ਤੱਕ ਤੁਸੀਂ ਚਾਰ ਸਾਹਿਬਜ਼ਾਦੇ ਮੂਵੀ ਨਹੀਂ ਦੇਖੀ ਸੀ, ਇਮੇਜਿਨ ਕਰੋ ਜਿਹੜੇ ਅੱਜ ਸੁਣ ਵੀ ਰਹੇ ਸੰਗਤ, ਜਦੋਂ ਤੱਕ ਤੁਸੀਂ ਨਹੀਂ ਉਹ ਚਾਰ ਨਹੀਂ ਬਣੀ ਸੀ ਕਾਰਟੂਨ ਵਾਲੀ ਮੂਵੀ, ਤੇ ਉਦੋਂ ਵੀ ਤਾਂ ਤੁਸੀਂ ਚਿਤਵਦੇ ਸੀ ਸਾਹਿਬਜ਼ਾਦਿਆਂ ਨੂੰ ਕਿਸੇ ਰੂਪ 'ਚ, ਤਾਂ ਤੁਹਾਡੇ ਜ਼ਿਹਨ 'ਚੋਂ ਕੋਈ ਸ਼ਕਲ ਇਮੇਜਿਨ ਆਉਂਦੀ ਹੋਊਗੀ ਨਾ, ਉਹ ਇਲਾਹੀ ਸੀ, ਉਹ ਕਿਸੇ ਬੰਦੇ ਦੀ ਦਿੱਤੀ ਹੋਈ ਨਹੀਂ, ਉਹ ਇਲਾਹੀ ਸੀ। ਕੁਦਰਤ ਨੇ ਜਿਹਦੀ ਸੁਰਤ ਨੂੰ ਜਿੱਡੀ ਉੱਚੀ ਉਡਾਰੀ ਦਿੱਤੀ, ਉਹਨੇ ਓਨਾ ਖੂਬਸੂਰਤ ਸਾਹਿਬਜ਼ਾਦਿਆਂ ਨੂੰ ਚਿਤਵਿਆ। ਜਿੱਦਣ ਉਸ ਸੁਰਤ ਨੇ ਉਹ ਕਾਰਟੂਨ ਦੇਖ ਲਏ ਤੇ ਉਹ ਜਿਹੜੇ ਕੁਦਰਤ ਨੇ ਦਿੱਤੀ ਸੀ ਉਹ ਖਤਮ ਹੋ ਗਈ। ਹੁਣ ਉਹ ਜਦੋਂ ਵੀ ਚਿਤਵੂਗਾ ਨਾ, ਉਹ ਕਾਰਟੂਨ ਦਿਸਣਗੇ ਉਹਨੂੰ। ਉਹ ਜਦ ਅੱਖ ਬੰਦ ਕਰੂਗਾ, ਚਾਰ ਸਾਹਿਬਜ਼ਾਦੇ ਇਮੇਜਿਨ ਕਰੂਗਾ ਤਾਂ ਕਾਰਟੂਨ ਹੀ ਦੇਖੂਗਾ।
ਇਹ ਪੀੜਾਦਾਇਕ ਗੱਲ ਆ। ਅੱਜ ਮੈਂ ਖੁਦ ਜਿਹੜਾ ਗੱਲ ਕਰ ਰਿਹਾ, ਜਦੋਂ ਦਾ ਮੈਂ ਉਹ ਪੋਸਟ ਦੇਖੇ, ਮੇਰੇ ਦਿਮਾਗ ਚੋਂ ਨਹੀਂ ਨਿਕਲ ਰਹੇ ਉਹ, ਜਿਹੜੇ ਮੈਂ ਚਾਹੁੰਦਾ ਨਹੀਂ ਮੇਰੇ ਦਿਮਾਗ ਚੋਂ ਆਉਣ। ਮੈਂ ਦੁਬਾਰਾ ਮਤਲਬ ਸਾਹਿਬਜ਼ਾਦਿਆਂ ਨੂੰ ਉਦਾਂ ਹੀ ਉਸ ਰੂਹਾਨੀ ਰੂਪ 'ਚ ਦੇਖਣਾ ਚਾਹੁੰਦਾ। ਇਹਨਾਂ ਲੋਕਾਂ ਨੇ ਉਹ ਮੇਰਾ ਖਤਮ ਕਰ ਦਿੱਤਾ ਰੂਹਾਨੀ ਉਹ ਜਿਹੜੀ ਇਮੇਜੀਨੇਸ਼ਨ ਸੀ, ਉਹ ਦਰਦ ਹੈ ਮੇਰੇ ਅੰਦਰ, ਉਹ ਉਹ ਸਮਝਣ ਦੀ ਜ਼ਰੂਰਤ ਹੈ ਸਾਨੂੰ ਤੇ ਸਾਡੇ ਬੱਚਿਆਂ ਨੂੰ ਚੀਜ਼ ਸਮਝਾਉਣ ਦੀ ਜ਼ਰੂਰਤ ਹੈ ਕਿ ਅਸੀਂ ਜਿਹੜੀ ਸਾਡੀ ਉਹ ਸਪਿਰਚੁਅਲ ਜਿਹੜੀ Akaal ਪੁਰਖ ਪਰਮਾਤਮਾ ਨੇ ਸਾਨੂੰ ਸਿਧਾਂਤ ਦਿੱਤਾ ਨਾ, ਇਹ ਉੱਤੇ ਬਹੁਤ ਵੱਡੀ ਸੱਟ ਆ।
ਸੋ ਮੈਨੂੰ ਲੱਗਦਾ ਕਿ ਜਿਹੜੀ ਗੱਲ ਤੁਸੀਂ ਕਹੀ ਨਾ, ਸੋ ਸਾਨੂੰ ਵੀ ਚਾਹੀਦਾ ਕਿ ਸਰ ਮੈਂ ਵੀ ਸ਼ਾਇਦ ਸਮ ਸੋਚ ਹੀ ਲਵਾਂ ਕਿ ਸਾਨੂੰ ਇਹੋ ਜਿਹੀਆਂ ਮੂਵੀਆਂ ਜਾਂ ਇਹੋ ਜਿਹੇ ਚਿੱਤਰ ਜਿਹੜੇ ਨਹੀਂ ਦਿਖਾਣੇ ਚਾਹੀਦੇ ਬੱਚਿਆਂ ਨੂੰ, ਜੋ ਚਾਰ ਸਾਹਿਬਜ਼ਾਦਾ।
ਨਹੀਂ, ਉਹ ਦਿਖਾਉਣੇ ਚਾਹੀਦੇ। ਉਹਦਾ ਤਰੀਕਾ, ਮੰਨ ਲਓ ਮੈਂ ਮੈਂ ਡਾਇਰੈਕਟਰ ਹੋਵਾਂ, ਮੈਂ ਕੋਈ ਮੂਵੀ ਡਿਜ਼ਾਈਨ ਕਰਾਂ ਤੇ ਮੈਂ ਅੱਜ ਆਪਣੇ ਬੱਚਿਆਂ ਨੂੰ ਲੈ ਕੇ ਉੱਤੇ ਮੂਵੀ ਬਣਾਵਾਂ।
ਹਾਂ
ਮੈਂ ਕੁਝ ਐਸਾ ਡਿਜ਼ਾਈਨ ਕਰਾਂ ਕਿ ਮੈਂ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲਿਜਾਵਾਂ, ਉੱਥੇ ਲਿਜਾ ਕੇ ਉਸ ਸਾਖੀ 'ਚ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੀ ਸਾਖੀ ਸੁਣਾਵਾਂ। ਫਿਰ ਉਹ ਬੱਚਾ ਜਦੋਂ ਸਾਖੀ ਸੁਣਨ ਤੋਂ ਬਾਅਦ 'ਚ ਮੇਰੇ ਬੱਚਿਆਂ ਦੇ ਜੀਵਨ 'ਚ ਕੀ ਤਬਦੀਲੀ ਆਈ, ਉਹਨੂੰ ਮੈਂ ਵੀਡੀਓ 'ਚ ਦਰਸਾਵਾਂ ਵੀ ਮੇਰੇ ਬੱਚੇ ਸਕੂਲ ਗਏ, ਉਹ ਕਿਸੇ ਹੋਰ ਕਮਿਊਨਿਟੀ ਦੇ ਸਕੂਲ 'ਚ ਪੜ੍ਹਦੇ ਸੀ, ਅਗਲੇ ਦਿਨ ਉਹ ਦਮਾਲਾ ਸਜਾ ਕੇ ਗਏ ਤੇ ਉਹਦੇ ਟੀਚਰ ਉਹਨੂੰ ਸਵਾਲ ਕਰਨ ਕਿ ਤਬਦੀਲੀ ਕਿੱਦਾਂ, ਦੱਸਣ ਅਸੀਂ ਸਾਹਿਬਜ਼ਾਦਿਆਂ ਨੂੰ ਦੇਖਿਆ ਰਾਤੀ, ਜਿਵੇਂ ਸਾਨੂੰ Akaal ਪੁਰਖ ਪਰਮਾਤਮਾ ਨੇ ਦਿਖਾਇਆ, ਅਸੀਂ ਉਸ ਰੂਪ 'ਚ ਦੇਖਿਆ ਸਾਹਿਬਜ਼ਾਦਿਆਂ ਨੂੰ। ਅਸੀਂ ਉੱਦਾਂ ਦੇ ਹੋਣਾ ਲੋਚਦੇ ਹਾਂ, ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਹਿਬਜ਼ਾਦਿਆਂ ਵਰਗੀ ਜ਼ਿੰਦਗੀ ਜੀਈਏ। ਉਹ ਤਬਦੀਲੀ ਹੋਏਗੀ, ਆਹ ਤਬਦੀਲੀ ਹੋਏ ਨਹੀਂ ਹੋਏਗੀ ਕਿ ਮੈਂ ਕੁਝ ਬਣ ਕੇ ਦਿਖਾਵਾਂ।
ਜੀ, ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਉਹਨਾਂ ਨੇ ਲੌਜਿਕ ਦੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਤਬਦੀਲੀ ਹੋਣੀ ਚਾਹੀਦੀ, ਕੀ ਤਬਦੀਲੀ ਹੋਣੀ ਚਾਹੀਦੀ, ਤਾਂ ਹੀ ਜਿਹੜੇ ਸਿੱਖ ਪੰਥ ਦੇ ਵਿੱਚ ਜਿਹੜੇ ਬੱਚੇ ਨੇ ਸਿੱਖੀ ਤੋਂ ਦੂਰ ਹੋ ਰਹੇ, ਉਹ ਸਿੱਖੀ ਦੇ ਲੜ ਲੱਗ ਸਕਣਗੇ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।